ਤੁਸੀਂ ਇਹਦਾ ਪਹਿਰਾਵਾ ਦੇਖਿਆ ਕਦੇ? ਇਹਦੇ ਆਪ ਦੀ ਸ਼ਕਲ ਦੇਖੀ ਹੈ, ਕਿਹੋ ਜਿਹੀ ਲੱਗਦੀ ਹੈ ਇਹਦੀ? ਉਹਨੂੰ ਅਸੀਂ ਕੀ ਸਮਝਦੇ ਹਾਂ, ਪੰਨੂ ਪੰਨੂ ਵਰਗੇ। ਉਹ ਤਾਂ ਐਵੇਂ ਇੱਕ ਫਰਾਡ ਜਿਹਾ ਬੰਦਾ ਏ ਤੇ ਇਸ ਕਰਕੇ ਉਹ ਇਹਨਾਂ ਤੇ ਪਾਉਂਦਾ ਰਹਿੰਦਾ ਏ, ਧਮਕੀਆਂ ਦਿੰਦਾ ਰਹਿੰਦਾ। ਉਹ ਚ ਹਿੰਮਤ ਆ, ਉਹਨੂੰ ਇੱਥੇ ਆਉਣਾ ਚਾਹੀਦਾ। ਦੇਖੀਏ ਉਹਦੇ ਨਾਲ, ਕਰੀਏ ਦੋ ਦੋ ਹੱਥ। ਉਹ ਤਾਂ ਉੱਥੇ ਬੈਠਾ, ਮੈਂ ਹੁਣ ਸ਼ਬਦ ਨਹੀਂ ਇਹ ਤੁਹਾਡੇ ਮੂਹਰੇ ਬੋਲ ਸਕਦਾ। ਉਹ ਤਾਂ ਫਰਾਡ ਬੰਦਾ ਏ, ਏਜੰਸੀਆਂ ਦਾ ਬੰਦਾ ਏ। ਉਹਨੂੰ ਇੱਕ ਵੀਡੀਓ ਦਾ 1 ਲੱਖ ਡਾਲਰ ਅੱਜ ਮਿਲ ਗਿਆ ਹੋਣਾ। ਇਹ ਉਹਦਾ ਕੰਮ ਆ। ਇਸ ਕਰਕੇ ਉਹਦਾ ਜੇ ਭਾਈ ਕਿਸੇ ਨੇ ਖਾਲਿਸਤਾਨ ਲੈਣਾ ਤਾਂ ਪੰਜਾਬ ਆਵੇ, ਉਰੇ ਆ ਕੇ ਲਵੇ। ਉੱਥੇ ਇਹਨਾਂ ਦੇ ਬੱਚੇ ਸਭ ਤੋਂ ਵਧੀਆ ਸਕੂਲਾਂ 'ਚ, ਸਭ ਤੋਂ ਵਧੀਆ ਯੂਨੀਵਰਸਿਟੀਆਂ 'ਚ ਪੜ੍ਹਦੇ ਆ। ਲਿਮੋਜ਼ਿਨ ਇਹਨਾਂ ਦੀਆਂ, ਇਹ ਗੱਡੀਆਂ 'ਚ ਉੱਥੇ ਟਰੈਵਲ ਕਰਦੇ ਆ ਤੇ ਇਹ ਗੱਲਾਂ ਖਾਲਿਸਤਾਨ ਦੀਆਂ ਕਰਦੇ। ਉਰੇ ਬੱਚਿਆਂ ਨੂੰ 100 ਡਾਲਰ ਭੇਜ ਕੇ, ਮੋਬਾਈਲ ਭੇਜ ਕੇ ਉਹਨਾਂ ਤੋਂ ਕਿਤੇ ਖਾਲਿਸਤਾਨ ਲਿਖਾ ਦਿੰਦੇ ਆ, ਕਿਤੇ ਅੰਮ੍ਰਿਤਪਾਲ ਵਰਗੇ ਨੂੰ ਭੇਜ ਕੇ ਉਰੇ ਦੁਬਾਰਾ ਮਾਹੌਲ ਖਰਾਬ ਕਰਦੇ ਆ। ਉਹਦੇ ਲਈ ਅਸੀਂ ਬੈਠੇ ਆ ਬਿਲਕੁਲ ਇਹਦੀ ਗੁੱਤ ਪੱਟ ਕੇ। ਇਹਦਾ ਤੁਸੀਂ ਇਹਦਾ ਪਹਿਰਾਵਾ ਦੇਖਿਆ ਕਦੇ? ਇਹਦੇ ਆਪ ਦੀ ਸ਼ਕਲ ਦੇਖੀ ਹੈ, ਕਿਹੋ ਜਿਹੀ ਲੱਗਦੀ ਹੈ ਇਹਦੀ? ਇਹ ਕਿੱਥੋਂ ਸਿੱਖ ਲੱਗਦਾ ਤੁਹਾਨੂੰ, ਮੈਨੂੰ ਦੱਸੋ। ਇਸ ਕਰਕੇ ਇਹ ਛੱਡੋ, ਇਹ ਫਰਾਡ ਬੰਦੇ ਆ।